ਆ। ਉਹ ਪਰੇਡ ਦੇ ਟਾਈਮ ਤੇ ਤੁਹਾਡੇ ਵੀ ਕਤਲ ਕਰ ਦਿੰਦੇ ਨੇ। ਪਰ ਜੇ ਤੁਸੀਂ ਇੱਥੇ ਸਿਰਫ ਇੰਨੀ ਕੁ ਗੱਲ ਦੇ ਉੱਪਰ ਆਣ ਕੇ ਖੜ੍ਹੇ ਹੋ ਜਾਓ ਵੀ ਕੇਸ ਗੁਰੂ ਦੀ ਮੋਹਰ ਹੈ, ਸਾਨੂੰ ਨਹੀਂ ਪਤਾ ਕੇਸ ਰੱਖਣੇ ਚੰਗੇ ਹੁੰਦੇ ਨੇ ਜਾਂ ਮਾੜੇ, ਸਾਨੂੰ ਨਹੀਂ ਪਤਾ ਵੀ ਕੇਸਾਂ ਦਾ ਲਾਭ ਕੀ ਹੈ ਤੇ ਹਾਨੀ ਕੀ ਹੈ, ਸਾਨੂੰ ਨਹੀਂ ਪਤਾ। ਸਾਨੂੰ ਇੰਨਾ ਪਤਾ ਹੈ ਕਿ ਸਾਡੇ ਗੁਰੂ ਨੇ ਹੁਕਮ ਕੀਤਾ ਹੈ ਵੀ ਕੇਸ ਹਮੇਸ਼ਾ ਸਜਾ ਕੇ ਰੱਖਣੇ ਨੇ, ਕੇਸਾਂ ਤੋਂ ਬਿਨਾਂ ਤਾਂ ਕਦੇ ਮੈਨੂੰ ਦੀਦਾਰ ਨਾ ਦਿਓ। ਤਾਂ ਇਸ ਕਰਕੇ ਭਾਈ ਅਸੀਂ ਤਾਂ ਕੇਸ ਰੱਖਣੇ ਹੈ। ਮੁੱਕ ਗਈ ਗੱਲ। ਕੇਸ ਰੱਖਣੇ ਚੰਗੇ ਆ ਜਾਂ ਮਾੜੇ ਸਾਨੂੰ ਨਹੀਂ ਪਤਾ, ਇਹਨਾਂ ਦਾ ਕੋਈ ਫਾਇਦਾ ਹੈ ਜਾਂ ਕੋਈ ਹਾਨੀ ਹੈ ਸਾਨੂੰ ਨਹੀਂ ਪਤਾ, ਇਹਨਾਂ ਕੇਸਾਂ ਨਾਲ ਕੁਝ ਬਣੇਗਾ ਜਾਂ ਵਿਗੜੇਗਾ ਸਾਨੂੰ ਨਹੀਂ ਪਤਾ। ਸਾਨੂੰ ਤਾਂ ਗੁਰੂ ਨੇ ਆਦੇਸ਼ ਦਿੱਤਾ ਹੈ ਰੱਖਣੇ ਹੈ, ਅਸੀਂ ਰੱਖੀ ਬੈਠੇ ਹਾਂ। ਜੇ ਸਾਨੂੰ ਗੁਰੂ ਕਹਿ ਦੇ ਨਹੀਂ ਰੱਖਣੇ, ਨਾ ਰੱਖਦੇ, ਪਰ ਸਾਨੂੰ ਸਾਡੇ ਗੁਰੂ ਨੇ ਰੱਖਣ ਦਾ ਹੁਕਮ ਦਿੱਤਾ, ਸੋ ਅਸੀਂ ਰੱਖਾਂਗੇ ਔਰ ਏਦਾਂ ਹੀ ਰੱਖੀ ਰੱਖਣੇ। ਇਹ ਹੁੰਦਾ ਆ ਹੁਕਮ ਦੇ ਵਿੱਚ ਚੱਲਣਾ।